ਇਹ ਜਿਹੜੇ ਸਾਡੇ ਬੰਦੀ ਸਿੰਘ ਨੇ, ਜਿਨ੍ਹਾਂ ਦੀ ਰਿਹਾਈ ਦੀ ਗੱਲ ਕਰਦੇ ਆ, ਇਹਨਾਂ ਨੂੰ ਜੇਲ੍ਹਾਂ 'ਚ ਕਿਹਨੇ ਭਿਜਵਾਇਆ ਸੀ? ਅਸੀਂ ਮੋਢੇ ਨੂੰ ਨਹੀਂ ਫੜਦੇ, ਅਸੀਂ ਪਰਮਬਲਾਂ ਨੂੰ ਜਾ ਕੇ ਉੱਤੋਂ ਫੜਦੇ ਹਾਂ। ਇਹਦੇ ਪਿੱਛੇ ਉਹ ਲੋਕ ਨੇ ਜਿਨ੍ਹਾਂ ਨੇ ਕੌਮ ਦਾ ਘਾਣ ਕੀਤਾ ਤੇ ਅੱਜ ਵੀ ਉਹ ਲੋਕ ਜਿਹੜੇ ਨੇ ਇਹਨਾਂ ਦੀ ਰਿਹਾਈ ਦੇ ਵਿੱਚ ਅੜਿੱਕਾ ਬਣੇ ਨੇ। ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਅੱਜ ਜਿਹੜਾ ਉਹ ਬੰਦੀ ਸਿੰਘਾਂ ਦੀ ਰਿਹਾਈ ਗੱਲ ਕਰਦੇ ਆ, ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜੇ ਕਿ ਜਥੇਦਾਰ ਸੀ ਸਾਡੇ ਕਾਰਜਕਾਰੀ, ਉਹਨਾਂ ਦੀ ਸ਼ਹਾਦਤ ਦੀ ਗੱਲ ਕਰ ਰਿਹਾ। ਪਰ ਜਦੋਂ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ 'ਚ ਲਿਆਉਣ ਦੀ ਗੱਲ ਕੀਤੀ ਸੀ, ਇਹਨਾਂ ਦੇ ਰਾਜ ਵਿੱਚ ਆਂਦੇ ਸੀ ਨਾ ਨਾ ਦੁਬਾਰਾ ਅੱਤਵਾਦ ਆ ਜਾਊਗਾ, ਅੱਜ ਇਹ ਅੱਤਵਾਦੀ ਬਣ ਗਏ ਨੇ। ਅਸੀਂ ਦੂਜਿਆਂ ਨੂੰ ਰੋਂਦੇ ਆ, ਪਰ ਜਿਹੜੇ ਸਾਡੇ ਲੱਕੜ ਲੋਹੇ ਦੇ ਕੁਹਾੜੇ 'ਚ ਲੱਕੜ ਦੇ ਦਸਤੇ ਦਾ ਕੰਮ ਕਰ ਰਹੇ ਆ ਨਾ, ਉਹਨਾਂ ਨੂੰ ਅਸੀਂ ਪਛਾਣਿਆ ਨਹੀਂ। ਜਦੋਂ ਅਸੀਂ ਉਹਨਾਂ ਨੂੰ ਪਛਾਣ ਲਿਆ, ਉਧਰ ਸਾਰੇ ਮਸਲੇ ਆ ਗਏ।
ਸੁਖਬੀਰ ਬਾਦਲ ਉਹਨਾਂ ਦੁਆਰਾ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਗਈ ਹੈ ਕਿ ਸਾਡੀ ਸਰਕਾਰ ਦੇ ਸਮੇਂ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਉਹਦੇ ਲਈ ਸਾਨੂੰ ਮਾਫ ਕਰ ਦਿੱਤਾ ਜਾਵੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਚੰਦੂ ਦੇ ਨੱਕ 'ਚ ਨੱਥ ਪਾ ਕੇ ਤੇ ਦਿੱਲੀੋਂ ਲਾਹੌਰ ਲਿਆਂਦਾ, ਕੀ ਉਹਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਉਸ ਟਾਈਮ ਤੇ? ਇਹ ਯਾਰ ਜਿਨ੍ਹਾਂ 'ਚ ਜਿਹੜੇ ਜੇਲ੍ਹਾਂ 'ਚ ਗਏ ਨੇ, ਗਏ ਕਿਉਂ ਨੇ? ਇਹਨਾਂ ਦਾ ਅਸਲ ਦੋਸ਼ੀ ਕੌਣ ਹੈ? ਅਮਿਤ ਸ਼ਾਹ ਕੌਣ ਬੋਲਦਾ ਹੈ? ਅਮਿਤ ਸ਼ਾਹ ਨੂੰ ਬੁਲਾਉਣ ਵਾਲੇ ਹੋਰ ਪਿੱਛੇ ਬੈਠੇ ਨੇ। ਬਾਦਲ ਉਹੀ ਚੰਡਾਲ ਚੌਂਕੜੀ ਜਿਹੜੀ ਆ ਜਿਨ੍ਹਾਂ ਨੇ ਕੀਤਾ। ਜਿੱਦਣ ਤੁਸੀਂ ਆਪਣੇ ਕੌਮ ਦੇ ਗਦਾਰਾਂ ਨੂੰ ਸਮਝ ਲਿਆ, ਕਲ ਦੇ ਸੱਪਾਂ ਨੂੰ ਮੰਨ ਲਿਆ, ਜਿੱਦਣ ਅਸਲ ਦੁਸ਼ਮਣ ਦੀ ਪਹਿਚਾਣ ਕਰ ਲਈ, ਉਦਣ ਕੌਮ ਦੀ ਚੜ੍ਹਦੀ ਕਲਾ ਹੈਗੀ। ਜਿੰਨਾ ਚਿਰ ਅਸੀਂ ਅਸਲ ਦੁਸ਼ਮਣ ਦੀ ਪਹਿਚਾਣ ਨਹੀਂ ਕਰਦੇ, ਓਨਾ ਚਿਰ ਚੜ੍ਹਦੀ ਕਲਾ।
ਕੌਮੀ ਇਨਸਾਫ ਮੋਰਚੇ ਤੇ ਮੌਜੂਦ ਹਾਂ ਤਾਂ ਅੱਜ ਇੱਕ ਸਾਲ ਕੌਮੀ ਇਨਸਾਫ ਮੋਰਚੇ ਨੂੰ ਲੱਗਿਆ ਹੋਇਆ, ਤਾਂ ਸਾਡੇ ਨਾਲ ਜੋ ਸਿਰਸਾ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਕੌਮੀ ਇਨਸਾਫ ਮੋਰਚੇ ਨੂੰ ਲੱਗੇ ਹੋਏ ਇੱਕ ਸਾਲ ਹੋ ਚੁੱਕਿਆ ਹੈ। ਕੌਮੀ ਇਨਸਾਫ ਮੋਰਚਾ ਜੋ ਕਿ ਵੱਡੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਿਹਾ, ਕੀ ਲੱਗਦਾ ਕਿੱਥੇ ਪਹੁੰਚ ਚੁੱਕਿਆ ਕੌਮੀ ਇਨਸਾਫ ਮੋਰਚਾ?
ਕੌਮੀ ਇਨਸਾਫ ਮੋਰਚਾ ਇਹਦੇ ਪਿੱਛੇ ਕੌਣ ਹੈ? ਇਹ ਇਨਸਾਫ ਕਿਉਂ ਨਹੀਂ ਮਿਲ ਰਿਹਾ? ਇਹ ਜਿਹੜੇ ਸਾਡੇ ਬੰਦੀ ਸਿੰਘ ਨੇ, ਜਿਨ੍ਹਾਂ ਦੀ ਰਿਹਾਈ ਦੀ ਗੱਲ ਕਰਦੇ ਆ, ਇਹਨਾਂ ਨੂੰ ਜੇਲ੍ਹਾਂ 'ਚ ਕਿਹਨੇ ਭਿਜਵਾਇਆ ਸੀ? ਅਸੀਂ ਮੋਢੇ ਨੂੰ ਨਹੀਂ ਫੜਦੇ, ਅਸੀਂ ਪਰਮਬਲਾਂ ਨੂੰ ਜਾ ਕੇ ਉੱਤੋਂ ਫੜਦੇ ਹਾਂ। ਇਹਦੇ ਪਿੱਛੇ ਉਹ ਲੋਕ ਨੇ ਜਿਨ੍ਹਾਂ ਨੇ ਕੌਮ ਦਾ ਘਾਣ ਕੀਤਾ ਤੇ ਅੱਜ ਵੀ ਉਹ ਲੋਕ ਜਿਹੜੇ ਨੇ ਇਹਨਾਂ ਦੀ ਰਿਹਾਈ ਦੇ ਵਿੱਚ ਅੜਿੱਕਾ ਬਣੇ ਨੇ। ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਅੱਜ ਜਿਹੜਾ ਉਹ ਬੰਦੀ ਸਿੰਘਾਂ ਦੀ ਰਿਹਾਈ ਗੱਲ ਕਰਦੇ ਆ, ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜੇ ਕਿ ਜਥੇਦਾਰ ਸੀ ਸਾਡੇ ਕਾਰਜਕਾਰੀ, ਉਹਨਾਂ ਦੀ ਸ਼ਹਾਦਤ ਦੀ ਗੱਲ ਕਰ ਰਿਹਾ।
ਪਰ ਜਦੋਂ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ 'ਚ ਲਿਆਉਣ ਦੀ ਗੱਲ ਕੀਤੀ ਸੀ ਇਹਨਾਂ ਦੇ ਰਾਜ ਵਿੱਚ, ਆਂਦੇ ਸੀ ਨਾ ਨਾ ਦੁਬਾਰਾ ਅੱਤਵਾਦ ਆ ਜਾਊਗਾ। ਅੱਜ ਇਹ ਸੱਤਵਾਦੀ ਬਣ ਗਏ ਨੇ ਕਿਉਂਕਿ ਉਹ ਸੱਤਾ ਤੋਂ ਪਾਸ ਚੱਲ ਗਿਆ। ਸੋ ਕੌਮ ਨੇ ਅਜੇ ਤੱਕ ਇਹ ਫੈਸਲਾ ਨਹੀਂ ਕੀਤਾ ਕਿ ਸਾਡਾ ਅਸਲ ਦੁਸ਼ਮਣ ਕੌਣ ਹੈ। ਅਸੀਂ ਦਿੱਲੀ ਨੂੰ ਰੋਂਦੇ ਹਾਂ, ਅਸੀਂ ਦੂਜਿਆਂ ਨੂੰ ਰੋਂਦੇ ਹਾਂ, ਪਰ ਜਿਹੜੇ ਸਾਡੇ ਲੱਕੜ ਲੋਹੇ ਦੇ ਕੁਹਾੜੇ 'ਚ ਲੱਕੜ ਦੇ ਦਸਤੇ ਦਾ ਕੰਮ ਕਰ ਰਹੇ ਆ ਨਾ, ਉਹਨਾਂ ਨੂੰ ਅਸੀਂ ਪਹਿਚਾਣਿਆ ਨਹੀਂ। ਜਦੋਂ ਅਸੀਂ ਉਹਨਾਂ ਨੂੰ ਪਛਾਣ ਲਿਆ, ਉਧਰ ਸਾਰੇ ਮਸਲੇ ਹੱਲ ਹੋ ਜਾਣ।
ਤਾਂ ਸੁਖਬੀਰ ਬਾਦਲ ਉਹਨਾਂ ਦੁਆਰਾ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਗਈ ਹੈ ਕਿ ਸਾਡੀ ਸਰਕਾਰ ਦੇ ਸਮੇਂ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਉਹਦੇ ਲਈ ਸਾਨੂੰ ਮਾਫ ਕਰ ਦਿੱਤਾ ਜਾਵੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਚੰਦੂ ਦੇ ਨੱਕ 'ਚ ਨੱਥ ਪਾ ਕੇ ਤੇ ਦਿੱਲੀੋਂ ਲਾਹੌਰ ਲਿਆਂਦਾ, ਕੀ ਉਹਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਉਸ ਟਾਈਮ ਤੇ? ਤੇ ਜੇ ਉਹਨੂੰ ਉਸ ਟਾਈਮ ਤੇ ਮਾਫ ਨਹੀਂ ਕੀਤਾ ਗਿਆ, ਤੇ ਅੱਜ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਜਿਨ੍ਹਾਂ ਨੇ ਇਤਿਹਾਸ ਨੂੰ ਵਿਗਾੜਤਾ, ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਇਤਿਹਾਸ ਨੂੰ ਵਿਗਾੜਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਨੂੰ ਰੱਦ ਕਰਕੇ ਦੇਹਧਾਰੀ ਗੁਰੂਆਂ ਨੂੰ ਮਾਨਤਾ ਦੇ ਦਿੱਤੀ, ਉਹਨਾਂ ਨੂੰ ਮਾਫੀ ਦੇਣਾ, ਇਹਦਾ ਮਤਲਬ ਕਿ ਜਿਹੜੀ ਰਹਿੰਦੀ ਕਸਰ ਹੈ ਉਹ ਵੀ ਕੱਢ ਦਿਓ।
ਮੇਰਾ ਸਵਾਲ ਇਹ ਹੈ ਤੁਹਾਡੇ ਨਾਲ, ਅਮਿਤ ਸ਼ਾਹ ਦਾ ਬਿਆਨ ਆਂਦਾ ਹੈ ਕਿ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ।
ਉਹ ਕਿਉਂ ਬੋਲਿਆ? ਮੈਂ ਗੱਲ ਜਿਹੜੀ ਹੈ ਨਾ, ਤੁਸੀਂ ਉਸ ਗੱਲ ਨੂੰ ਫਿਰ ਧਿਆਨ ਦਿਓ। ਇਹ ਯਾਰ ਜਿਨ੍ਹਾਂ 'ਚ ਜਿਹੜੇ ਜੇਲ੍ਹਾਂ 'ਚ ਗਏ ਨੇ, ਗਏ ਕਿਉਂ ਨੇ? ਇਹਨਾਂ ਦਾ ਅਸਲ ਦੋਸ਼ੀ ਕੌਣ ਹੈ? ਅਮਿਤ ਸ਼ਾਹ ਕੌਣ ਬੋਲਦਾ ਹੈ? ਅਮਿਤ ਸ਼ਾਹ ਨੂੰ ਬੁਲਾਉਣ ਵਾਲੇ ਹੋਰ ਪਿੱਛੇ ਬੈਠੇ ਨੇ। ਬਾਦਲ ਉਹੀ ਚੰਡਾਲ ਚੌਂਕੜੀ ਜਿਹੜੀ ਆ ਜਿਨ੍ਹਾਂ ਨੇ ਕੀਤਾ। ਜਿੱਦਣ ਤੁਸੀਂ ਆਪਣੇ ਕੌਮ ਦੇ ਗਦਾਰਾਂ ਨੂੰ ਸਮਝ ਲਿਆ, ਬੁੱਕਲ ਦੇ ਸੱਪਾਂ ਨੂੰ ਮੰਨ ਲਿਆ, ਜਿੱਦਣ ਅਸਲ ਦੁਸ਼ਮਣ ਦੀ ਪਹਿਚਾਣ ਕਰ ਲਈ, ਉਦਣ ਕੌਮ ਦੀ ਚੜ੍ਹਦੀ ਕਲਾ ਹੋਏਗੀ। ਜਿੰਨਾ ਚਿਰ ਅਸੀਂ ਅਸਲ ਦੁਸ਼ਮਣ ਦੀ ਪਹਿਚਾਣ ਨਹੀਂ ਕਰਦੇ, ਓਨਾ ਚਿਰ ਚੜ੍ਹਦੀ ਕਲਾ ਨਹੀਂ ਹੋ ਸਕਦੀ।
ਲੋਕਾਂ ਦਾ ਇਹ ਕਹਿਣਾ ਹੈ ਕਿ ਸੁਖਬੀਰ ਬਾਦਲ ਉਹਨਾਂ ਦੁਆਰਾ ਮਾਫੀ ਮੰਗੀ ਗਈ ਹੈ, ਫਿਰ ਵੀ ਸਾਡੀ ਪੰਥਕ ਪਾਰਟੀ ਹੈ ਤਾਂ ਕਿਤੇ ਨਾ ਕਿਤੇ ਮਾਫ ਕਰ ਦੇਣਾ ਚਾਹੀਦਾ। ਕੀ ਲੱਗਦਾ, ਤੁਸੀਂ ਸਹਿਮਤ ਹੋ ਉਹਨਾਂ ਲੋਕਾਂ ਦੇ ਨਾਲ?
ਮੈਂ ਪਹਿਲਾਂ ਦੱਸ ਚੁੱਕਾ ਤੁਹਾਨੂੰ ਕਿ ਜੇ ਚੰਦੂ ਨੂੰ ਮਾਫ ਉਸ ਟਾਈਮ ਤੇ ਨਹੀਂ ਕੀਤਾ ਗਿਆ, ਤੇ ਫਿਰ ਸੁੱਖਾ ਅਮਲੀ ਜਿਹੜਾ ਇਹ ਕਿਵੇਂ ਮਾਫ ਕੀਤਾ ਜਾ ਸਕਦਾ?